ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਹੈ ਪਰ ਪੰਜਾਬ ਪੁਲਿਸ ਪੂਰੀ ਤਰ੍ਹਾਂ ਚੌਕਸ ਹੈ ਹਾਲੀ ਵਿੱਚ ਪਠਾਨਕੋਟ ਪੁਲਿਸ ਵੱਲੋਂ ਜੰਮੂ ਕਸ਼ਮੀਰ ਦੇ ਇੱਕ 15 ਸਾਲਾਂ ਦੇ ਬੱਚੇ ਨੂੰ ਜਾਸੂਸੀ ਦੇ aarop ਹੇਠ ਗ੍ਰਿਫਤਾਰ ਕੀਤਾ ਗਿਆ ਸੀ ਇਸ ਘਟਨਾ ਤੋਂ ਬਾਅਦ ਪੰਜਾਬ ਪੁਲਿਸ ਪਠਾਨਕੋਟ ਨਾਲ ਲੱਗਦੇ ਸਰਹੱਦੀ ਖੇਤਰਾਂ ਤੇ ਇੰਟਰ ਸਟੇਟ ਨਾਕਿਆਂ ਤੇ ਲਗਾਤਾਰ ਸੱਜੇ ਆਪਰੇਸ਼ਨ ਅਤੇ ਸਖਤ ਚੈਕਿੰਗ ਕਰ ਰਹੀ ਹੈ ਉੱਥੇ ਹੀ ਜੰਮੂ ਕਸ਼ਮੀਰ ਵਿੱਚ ਚੱਲ ਰਹੇ ਐਨਕਾਊਂਟਰ ਦੇ ਚੱਲਦੇ ਪੰਜਾਬ ਨਾਲ ਲੱਗਦੇ ਮਾਦੋਪੁਰ ਇੰਟਰ ਸਟੇਟ ਨਾਕੇ ਤੇ ਵੀ ਪੁਲਿਸ ਫੋਰਸ ਵਧਾ ਦਿੱਤੀ ਗਈ ਹੈ ਜੰਮੂ ਕਸ਼ਮੀਰ ਤੋਂ ਆਉਣ ਵਾਲੀਆਂ ਸਾਰੀਆਂ ਗੱਡੀਆਂ ਨੂੰ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਇਸ ਦੇ ਨਾਲ ਹੀ ਸਪਾਈਸ ਐਪ ਦੇ ਮਾਧਿਅਮ ਨਾਲ ਲੋਕਾਂ ਦੀ ਗਹਿਰੀ ਜਾਂਚ ਕੀਤੀ ਜਾ ਰਹੀ ਹੈ ਇਸ ਮੌਕੇ ਤੇ ਜਦ ਜੰਮੂ ਕਸ਼ਮੀਰ ਤੋਂ ਆ ਰਹੇ ਲੋਕਾਂ ਦੀ ਚੈਕਿੰਗ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾ ਰਹੀ ਹੈ ਜੋ ਚੈਕਿੰਗ ਕੀਤੀ ਜਾ ਰਹੀ ਹੈ ਉਹ ਲੋਕਾਂ ਦੀ ਸੁਰੱਖਿਆ ਲਈ ਹੈ ਇਸ ਲਈ ਉਹਨਾਂ ਨੂੰ ਇਸ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੈ ਸਾਰੇ ਦੇਖੇ ਕਿ ਚੈਕਿੰਗ ਕਾਫੀ ਵਧਾਈ ਹੋਈ ਹੈ ਮਾਦਪੁਰ ਇੰਟਰਸਟੇਟ ਨਾਕੇ ਦੇ ਉੱਪਰ ਕੀ ਕਹਿਣਾ ਹੈ ਹਾਂ ਜੀ ਅਸਟ ਪਠਾਨਕੋਟ ਸਾਹਿਬ ਦੇ ਡਿੰਦਰ ਸਿੰਘ ਜੀ ਦੇ ਹੁਕਮਾਂ ਅਨੁਸਾਰ ਕਿਸਾਨ ਦੇ ਸੰਸਦ ਸਾਹਿਬ ਜੀ ਐਨਟੀਓ ਤੋਂ ਆਉਣ ਵਾਲੇ ਆਲ ਵਹੀਕਲ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ ਬੱਸਾਂ ਦੇ ਵਿੱਚ 25 ਐਪਰਾਇੰਸ ਨੂੰ ਨਾਲ ਵੈਕ ਚੈੱਕ ਕਰੀ ਜਾ ਰਿਹਾ ਕੋਈ ਅਣਹੋਣੀ ਤਕਰਾਣਾ ਕਰਦੇ ਹੋਣ ਪੰਜਾਬ ਜਾਂ ਕੋਈ ਨਸ਼ੀਲੀ ਵਸਤੂ ਪੱਲਾ ਕਿ ਬਤਾਓ ਕੀ ਕੀ ਚੈੱਕ ਕਰਦੇ ਬਿਓ ਜੀ ਅਸੀਂ ਸਰ ਬੱਸਸ ਚੈੱਕ ਕਰ ਰਹੇ ਹਾਂ ਜੀ ਛੋਟੀਆਂ ਗੱਡੀਆਂ ਮੋਟਰਸਾਈਕਲ ਖਾਸ ਕਰਕੇ ਟੂ ਵੀਲਰਸ ਨੂੰ ਜਿਹਦੇ ਵਿੱਚੋਂ ਨੰਬਰ ਪਲੇਟ ਆ ਰਹੇ ਆ ਜੀ ਹਾਈ ਸਕੋਰਟੀ ਜਿਹਨਾਂ ਨੰਬਰ ਪਲੇਟ ਨਹੀਂ ਲੱਗੀ ਜੀ ਉਹਨਾਂ ਨੂੰ ਚੈੱਕ ਕਰ ਰਹੇ ਜਿਸ ਤਰ੍ਹਾਂ ਦੇਖਿਆ ਕਿ ਜੀਐਨਕੇ ਦੇ ਵਿੱਚ ਜਿਹੜਾ ਇਨਕਾਉਂਟਰ ਵੀ ਚੱਲਦਾ ਪਿਆ ਹੈਗਾ ਅਸੀਂ ਅਲਰਟ ਹਾਂ ਜੀ ਬਿਲਕੁਲ ਤਤਪਰ ਹਾਂ ਜੀ ਅਸੀਂ ਕੋਈ ਵੀ ਵਹੀਕਲ ਜਿਹਨੂੰ ਅਸੀਂ ਲੋਡ ਕਰਦਾ ਸੀ ਗੱਡੀ ਸਾਈਡ ਤੇ ਲਵਾ ਕੇ ਚੈੱਕ ਕਰਦੇ ਜੀ ਕੀ ਨਾਮ ਜੀ ਆਪਕਾ ਰਿਸ਼ਾਦ ਅਮਨ ਕਾਹ ਸੇ ਆ ਰਹੇ ਕਸ਼ਮੀਰ ਸੇ ਆ ਰਹੇ ਕੀ ਕ बहुत अच्छी बात है क्या क्या चेक किया आपका सीट बेल्ट चेक किया है गाड़ी चेक किया है टिक लाइसेंस चेक किया है कोई मुश्किल तो नहीं आ रहा यार नहीं नहीं बहुत अच्छा है बहुत अच्छी बात है सर क्या नाम जी आपका मेरा नाम है सर अब्दुल रशीद ठार कहाँ से आ रहे हो सर हम कश्मीर से आ रहे हैं कोकरनाग अनंतनाग डिस्ट्रिक्ट से कोकरनाग माधवपुर इंटरस्टेट नाके पे रोका आपको क्या कहना है सर ये बहुत अच्छी बात है इसमें हर किसी की सुरक्षा है हर किसी के लिए ये ठीक बात है कोई गड़बड़ नहीं होना चाहिए बिल्कुल ठीक है हम इसमें खुश है इसमें कोई, कोई नाराजगी नहीं कोई मुश्किल तो नहीं आ रहा नहीं सर बिल्कुल नहीं कोई नहीं ये हमारी सुरक्षा के लिए है सर की ना जी अपना सर मेरा नाम अजय कुमार है मैं काउंसलर वार्ड नंबर 10 का कठुआ हां बांदपुर नाके पे तो उन्होंने रोका की कहना बांदपुर नाके चाहिए था ही करिए रोका की ਕਿਉਂਕਿ ਬਾਣੀ ਚ ਦੋ ਹੀ ਲਿਖਿਆ ਕਿ ਕੋਈ 4 ਮੀਲੀ ਡੈਂਚ ਜਿਹੜੇ ਆ ਉਹ ਕਿਸੇ ਨਾਲੇ ਦੇ ਵਿੱਚ ਛੁਪੇਦੇ ਆ ਉੱਥੇ ਇਨਕਾਉਂਟਰ ਚਲਾਦਾ ਪੁਰ ਸੁਰੱਖਿਆ ਦਾ ਜਿਹੜਾ ਇਹ ਆ ਕਿ ਸੁਰੱਖਿਆ ਦਾ ਜਿਹੜਾ ਆ ਕਿ ਬੜੀ ਜਿਆਦਾ ਸ਼ਕਤੀ ਹੋਈ ਹੈ ਔਰ ਨਾਕੇ ਦੇ ਹਰ ਬੰਦੇ ਦੀ ਪੁਲਿਸ ਪੁਲਿਸ ਵਾਲੇ ਵਿਚਾਰੇ ਜਿਹੜੇ ਆ ਮਾਧੂਤੌਰ ਚੌਂਕੀ ਵਾਲੇ ਜਿਹੜੇ ਉਹ ਹਰ ਜਗ੍ਹਾ ਚੈਕਿੰਗ ਕਰਾਦੇ ਆ ਇੱਕ ਇੱਕ ਕਾਰਾਂ ਰੋਕਾ ਦੇ ਮੋਟਰਸਾਈਕਲ ਵਾਲੇ ਕਿ ਆ ਕਿ ਕੋਈ ਵੀ ਸਾਡੇ ਦੇਸ਼ ਪਰ ਕੋਈ ਅਜਿਹੀ ਕੋਈ ਘਟਨਾ ਨਹੀਂ ਆਈ ਆ ਉਹਦੇ ਕਾਰਨ ਜਿਹੜੀ ਹੈ ਅੱਜ ਨਾਕਾਬੰਦੀ ਸਾਰੀ ਕੀਤੀ ਦੀ ਹੈ ਵੈਸੇ ਐਸਾ ਹੋਣਾ ਵੀ ਚਾਦਾ ਕਿਉਂਕਿ ਆਏ ਦਿਨੇ ਤੁਸੀਂ ਦਿਖਾ ਦੇ ਕਦੀ ਹੀ ਰਾਣਾਗਰ ਬਿਲਡਿੰਗ ਝੂਪੇ ਦੇ ਕਦੀ ਕਠੂਏ ਵਿੱਚ ਬਣੀ ਝੂਪੇ ਦੇ ਕਦੀ ਬਲਾਵਰ ਵਾਲੀ ਸਾਈਡ ਵੀ ਪਿਛੇ ਜੀ ਦਿਖਿਆ ਤੁਸੀਂ ਪੁਲਵਾਮਾ ਵਾਲੀ ਵੀ ਦਿਖਿਆ ਲੇਕਿਨ ਇਹ ਜਿਹੜੇ ਕਾਇਰ ਜਿਹੜੇ ਮਿਲੀਡੈਂਟ ਹੈ ਜਿਹੜੇ ਆ ਇਹ ਜਿਹੜਾ ਪਾਕਿਸਤਾਨ ਹੈ ਜਿਹੜਾ ਇਹ ਆਪਣੀ ਨਾਕਾਮ ਹਰਕਤੇ ਕੋਲਾਵਾਦ ਨਹੀਂ ਆ ਵਾਲਾ ਉਸੇ ਕਾਰਨ ਜਿਹੜਾ ਹੈ ਸਾਨੂੰ ਇਹ ਪੁੱਤ ਨੇ ਬਵਾਦਾ ਔਰ ਆਰਮੀ ਵਾਲੇ ਜਿਹੜੇ ਆ ਸੀਆਰਪੀਐਫ ਆਰਮੀ ਵਾਲੇ ਜਕੇਪੀ ਵਾਲੇ ਇਹ ਸਾਡੇ ਵਾਤਾ ਸਾਡੀ ਸਾਡੇ ਲੋਕੇ ਵਾਤਾ 24 ਘੰਟੇ ਜਿਹੜੀ ਹੈ ਇਹ ਸੇਵਾ ਵਿੱਚ ਅੱਜ ਸ਼ਾਮਿਲ ਹੋ ਵਾਦੇ ਆ ਔਰ ਇੰਦਾ ਜਿਹੜਾ ਮੁਕਾਬਲਾ ਜਿਹੜਾ ਇਹ ਕਰਾਦੇ ਆ ਉਹ ਨਾ ਕੇ ਆ ਆਈ ਆਈ ਆ ਹੁਣ ਆਈ ਹੋ ਹੈ ਕਿ ਨਾ ਮਰੀਏ ਜਾਣਾ ਆ ਕਿਉਂਕਿ ਇੰਦੇ ਕਨੇ ਪਿੱਛਾ ਇੰਦਾ ਪੂਰਾ ਸਾਫ ਕੀਤਾ ਤਾਂ ਹੁੰਦਾ ਆ ਕਿ ਤੁਸੀਂ ਮਰੀਏ ਆਣ ਆਇਆ ਤੇ ਮੈਂ ਪਾਕਿਸਤਾਨੀ ਚੇਤਾਵਨੀ ਦੇਣਾ ਚਾਹਨਾ ਆ ਕਿ ਆਪਣਾ ਇਹ ਜਿਹੜਾ ਕੰਮ ਜਿਹੜਾ ਹੈ ਇਹ ਬੰਦ ਕਰ ਦਿਓ ਜੈ ਹਿੰਦ ਜੈ ਭਾਰਤ।